ਚਰਚਾਵਾਂ ਧਾਮੀ ਸਾਹਿਬ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀਆਂ ਮੁਲਾਕਾਤ ਦੀਆਂ ਵੀ ਹੋਣ ਲੱਗੀਆਂ। ਨਜ਼ਰਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਵੀ ਨੇ ਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਕਦੋਂ, ਪਰ akalidal ਕਹਿੰਦਾ ਅਸੀਂ ਆਪਣਾ ਕੰਮ ਨਿਬੇੜ ਲਿਆ ਜੀ, ਸਾਡੇ ਕੋਲ ਤਾਂ ਭਰਤੀ ਮੁਹਿੰਮ ਦੀ ਲਾਈਨ ਲੱਗੀ ਪਈ ਹੈ ਕਿ ਸ਼੍ਰੋਮਣੀ akalidal ਬਾਦਲ ਧਿਰ ਨੇ ਐਲਾਨ ਕਰ ਦਿੱਤਾ ਕਿ ਅਸੀਂ ਲੁਧਿਆਣਾ ਦੀ ਜਿਮਨੀ ਚੋਣ ਲੜਾਂਗੇ। aamadmiparty ਨੇ ਤਾਂ ਆਪਣਾ ਸੰਜੀਵ ਅਰੋੜਾ ਨੂੰ ਉਮੀਦਵਾਰ ਵੀ ਐਲਾਨਤਾ, ਜਿਹੜੇ ਰਾਜ ਸਭਾ ਮੈਂਬਰ ਨੇ, ਤੇ ਹੋ ਹੱਲਾ ਵੀ ਮੱਚ ਗਿਆ ਪੰਜਾਬ 'ਚ ਕਿ ਉਹਨੂੰ MLA ਬਣਾ ਕੇ ਮੰਤਰੀ ਬਣਾਉਣਾ ਚਾਹੁੰਦੇ ਨੇ ਤੇ ਆਪ kejriwal ਜੀ ਥਾਂ ਤੇ ਰਾਜ ਸਭਾ ਜਾਣਾ ਚਾਹੁੰਦੇ ਨੇ, ਲਾਈਨ 'ਚ ਮਨੀਸ਼ ਸਿਸੋਦੀਆ ਵੀ ਖੜ੍ਹੇ ਨੇ। ਸੋ ਇਹ ਸਾਰੀ ਪ੍ਰਕਿਰਿਆ ਵੀ ਹੈਗੀ ਹੈ। ਇਸ ਵਾਰ ਪੇਪਰ 'ਚ ਹੈਗੀ ਹੈ 004 ਕੋਡ ਨਾਲ, ਅਗਲੇ ਸਾਲ ਤੋਂ ਜਿਹਦੇ ਲਈ ਸੁਝਾਅ ਮੰਗੇ ਨੇ ਉਹਦੇ ਵਿੱਚ ਸ਼ਾਮਲ ਨਹੀਂ। ਨਵੀਂ ਸਿੱਖਿਆ ਨੀਤੀ ਦੇ ਵਿੱਚ ਪਹਿਲੀ ਨਜ਼ਰੇ ਦੇਖਿਆ ਇਹ ਲੱਗਦਾ ਕਿ ਬੜੀ ਫਿਕਰਮੰਦੀ ਹੈ ਭਾਸ਼ਾਵਾਂ ਦੀ, ਕਿਉਂਕਿ ਤਿੰਨ ਸੂਤਰੀ ਫਾਰਮੂਲਾ ਲਾਗੂ ਕੀਤਾ ਜਾ ਰਿਹਾ। ਉਹ ਤਿੰਨ ਸੂਤਰੀ ਫਾਰਮੂਲਾ ਜਿਹੜਾ ਜ਼ਿਆਦਾਤਰ ਸਕੂਲਾਂ ਨੇ ਪਹਿਲਾਂ ਹੀ ਅਪਣਾਇਆ ਹੋਇਆ। UNO ਦਾ ਸਰਵੇ ਇਹ ਦਮ ਭਰਦਾ ਹੈ ਕਿ ਜਿਹੜਾ ਵਿਦਿਆਰਥੀ ਪ੍ਰਾਇਮਰੀ ਤੱਕ ਦੀ ਸਿੱਖਿਆ ਆਪਣੀ ਬੋਲੀ 'ਚ ਲੈਂਦਾ ਹੈ, ਆਪਣੀ ਭਾਸ਼ਾ ਦੇ ਮਾਧਿਅਮ 'ਚ ਲੈਂਦਾ ਹੈ, ਉਹ ਆਉਣ ਵਾਲੇ ਸਮੇਂ 'ਚ ਹੋਰ ਭਾਸ਼ਾਵਾਂ ਬੜੀ ਆਸਾਨੀ ਨਾਲ ਸਿੱਖਦਾ। ਪਰ ਪਤਾ ਨਹੀਂ ਅਸੀਂ ਕਿਹੜੀ ਸਿੱਖਿਆ ਨੀਤੀ ਨੂੰ ਅਪਣਾਈ ਬੈਠੇ ਹਾਂ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਵਿੱਚ aamadmiparty ਦੇ ਦੋ MLA ਖੂਬ ਚਰਚਾ 'ਚ ਨੇ। ਚਰਚਾ ਨਾਲੋਂ ਵੱਧ ਉਹ ਵਿਵਾਦਾਂ 'ਚ ਨੇ, ਬਲਕਾਰ ਸਿੱਧੂ ਤੇ ਬੀਬੀ ਨਰਿੰਦਰ ਕੌਰ ਭਰਾਜ। ਇੱਕ ਪਾਸੇ ਜਿਹੜੀ ਟਰੱਕ ਯੂਨੀਅਨ ਹੈ ਉਹਦੀ ਪ੍ਰਧਾਨਗੀ ਦਾ ਮਸਲਾ ਹੈ। ਬੀਬੀ ਨਰਿੰਦਰ ਕੌਰ ਭਰਾਜ ਹੋਰੀ ਕਹਿੰਦੇ ਕਿ ਜਾਂਚ ਕਰਾਵਾਂਗੇ ਜੀ, ਇਹ ਦੋਸ਼ ਬੇਬੁਨਿਆਦ ਨੇ ਜੀ, ਅਸੀਂ ਕਿੱਥੇ ਪੈਸੇ ਦਾ ਲੈਣ ਦੇਣ ਕਰਦੇ ਹਾਂ ਜੀ। ਤੇ ਬੰਦਾ ਜਿਹੜਾ ਸਪਰੇਅ ਪੀ ਗਿਆ, ਕੀਟਨਾਸ਼ਕ ਦਵਾਈ ਪੀ ਗਿਆ, ਉਹ ਕਹਿੰਦਾ ਬਾਈ ਜੀ ਸੌਦਾ 30 ਲੱਖ 'ਚ ਹੋਇਆ ਸੀ। ਇਮਾਨਦਾਰੀ ਦੇਖੋ, ਕਹਿੰਦਾ ਮੇਰੇ ਪੈਸੇ ਤਾਂ ਮੋੜ ਤੇ, ਪਰ ਮੈਨੂੰ ਪ੍ਰਧਾਨਗੀ ਵੀ ਨਹੀਂ ਦਿੱਤੀ ਤੇ ਪ੍ਰਧਾਨਗੀ ਲਈ ਸੌਦਾ ਕਿਸੇ ਹੋਰ ਨਾਲ ਕਰਕੇ ਵੱਧ ਪੈਸਿਆਂ 'ਚ ਕਰ ਲਈ। ਹੁਣ ਅਗਲੇ ਕਹਿਣਗੇ ਵੀ ਦੇਖੋ ਕਿੰਨਾ ਇਮਾਨਦਾਰ ਕੰਮ ਹੈ ਤਾਂ, ਕਿ ਤੇਰੇ ਪੈਸੇ ਤਾਂ ਮੋੜੇ, ਨਹੀਂ ਤਾਂ ਤੇਰੇ ਵੀ ਰੱਖ ਲੈਂਦੇ। ਪਰ ਪਹਿਲੂ ਪੈਸੇ ਮੋੜਨ ਦਾ ਜਾਂ ਨਾ ਮੋੜਨ ਦਾ ਨਹੀਂ ਹੈ। ਜੇਕਰ ਇਹ ਸੌਦਾ ਕਿਸੇ ਹੋਰ ਨਾਲ ਹੋਇਆ ਜਾਂ ਪਹਿਲਾਂ 30 ਲੱਖ 'ਚ ਵੀ ਹੋਇਆ, ਸੌਦਾ ਹੋਇਆ ਜਨਾਬ, ਸੋ ਚਾਹੇ ਉਹ 30 ਲੱਖ ਵਾਲਾ ਸੀ ਤੇ ਚਾਹੇ ਉਹ 50-55 ਲੱਖ ਵਾਲਾ ਸੀ, ਜੇ ਇਹ ਸੌਦਾ ਹੋਇਆ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਇਹਦੇ ਉੱਤੇ ਕਾਰਵਾਈ ਕੌਣ ਕਰੇਗਾ? ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਟਰੱਕ ਯੂਨੀਅਨਾਂ ਨੂੰ ਲੈ ਕੇ ਬਹੁਤ ਹੋ ਹੱਲਾ ਮਚਦਾ ਰਿਹਾ, ਲਹੂ 'ਚ ਭਿੱਜ ਭਿੱਜ ਕੇ ਵੀ ਯੂਨੀਅਨਾਂ ਜਿੱਤੀਆਂ ਨੇ। ਤੇ ਪਰ ਆਹ ਨਵੇਂ ਬਦਲਾਅ ਵਾਲਿਆਂ 'ਚ ਵੀ ਜੇ ਚੰਨ ਚੜ੍ਹ ਰਹੇ ਨੇ, ਫਿਰ ਪੰਜਾਬ ਨੂੰ ਸੋਚਣਾ ਪੈਣਾ। ਦੂਸਰੇ ਪਾਸੇ ਬਲਕਾਰ ਸਿੱਧੂ ਦੀ ਕੁਝ ਕੁ ਪਲਾਂ ਦੀ ਇੱਕ ਆਡੀਓ ਵਾਇਰਲ ਹੋਈ। ਜਿਸ ਬੰਦੇ ਨਾਲ ਗੱਲ ਕਰ ਰਹੇ ਨੇ ਉਸ ਬੰਦੇ ਤੇ ਵੀ ਪਰਚਾ ਤੇ ਜਿਸ ਚੈਨਲ ਨੇ ਚਲਾਈ ਸੀ ਲੋਕ ਆਵਾਜ਼ ਨੇ, ਉਹਨਾਂ ਦੇ ਪੱਤਰਕਾਰ ਤੇ ਵੀ ਪਰਚਾ। ਸੋ ਨਿੰਦਰਜੀਤ ਸਿੱਧੂ ਤੇ ਵੀ ਕਾਰਵਾਈ ਕੀਤੀ ਹੈ ਪੱਤਰਕਾਰ ਤੇ। ਹੁਣ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਬਲਕਾਰ ਸਿੱਧੂ ਹੋਰਾਂ ਦੀ ਟੀਮ ਦਾ ਕਹਿਣਾ ਸੀ ਕਿ ਵੀ ਸਾਡੇ ਤੇ ਇਹ ਸਾਨੂੰ ਬਦਨਾਮ ਕੀਤਾ ਹੈ ਜਾਂ ਸਾਡੀ ਗਲਤ ਵੀਡੀਓ ਦਿਖਾਈ ਹੈ, ਆਡੀਓ ਜਾਰੀ ਕੀਤੀ ਹੈ, ਸਾਡੀ ਤਾਂ ਆਵਾਜ਼ ਨਹੀਂ, ਕੁਛ ਨਹੀਂ। ਇੱਧਰ ਅਗਲਿਆਂ ਨੇ ਚੱਕ ਕੇ ਪੂਰੀ ਆਡੀਓ ਜਾਰੀ ਕਰਤੀ, ਜਿਹਦੇ ਵਿੱਚ ਹੁਣ ਕਾਫੀ ਅਫਸੋਸਜਨਕ ਪਹਿਲੂ ਹੈ। ਪਹਿਲਾਂ ਤਾਂ ਉਸੇ 'ਚ ਜਿਹੜੀ ਛੋਟੀ ਜਾਰੀ ਹੋਈ ਸੀ ਉਹਦੇ ਵਿੱਚ ਮਹਿਲਾਵਾਂ ਪ੍ਰਤੀ, ਔਰਤਾਂ ਪ੍ਰਤੀ, ਸਤਿਕਾਰਤ ਬੀਬੀਆਂ ਪ੍ਰਤੀ ਤੁਸੀਂ ਕਿਹੋ ਜਿਹੇ ਸ਼ਬਦ ਵਰਤਦੇ ਹੋ, ਕਿਹੋ ਜਿਹੀ ਭਾਵਨਾ ਰੱਖਦੇ ਹੋ, ਅਫਸੋਸ ਆਪਣੇ ਹੀ ਵਰਕਰਾਂ ਦੀਆਂ ਧਰਮ ਪਤਨੀਆਂ ਪ੍ਰਤੀ ਵੀ, ਤੇ ਇਹ ਮੰਦਭਾਗਾ ਸੀ। ਪਰ ਉਹ ਤੋਂ ਗਾਂਹ ਹੁਣ ਸ਼ਰਮੇ ਲਾਤੀ। ਉਸ ਆਡੀਓ 'ਚ ਤਾਂ ਮਤਲਬ ਦਿੱਲੀ ਵਾਲਿਆਂ ਦੇ ਰਾਜ ਵੀ ਉਧਲ ਰਹੇ ਨੇ, ਮੁੱਖ ਮੰਤਰੀ ਤੋਂ ਲੈ ਕੇ ਦਿੱਲੀ ਵਾਲਿਆਂ 'ਚ ਅੱਧੇ ਐਮਐਲਏ ਉਹਦੇ ਨਾਲ, ਅੱਧੇ ਉਹਦੇ ਨਾਲ, ਆਪਸ 'ਚ ਉਹਦੀ ਨਹੀਂ ਬਣਦੀ, ਉਹਦੀ ਉਹਦੇ ਨਾਲ ਨਹੀਂ ਬਣਦੀ, ਇਹ ਖਾਸਾ ਕੁਛ ਖਲਾਰਾ, ਕਮਰਿਆਂ 'ਚ ਨੂੜ ਕੇ ਰੱਖੇ, ਇਕੱਠੇ ਬੈਠੇ, ਆਹ ਹੋਇਆ, ਉਹ ਸਾਰਾ ਕੁਛ ਹੈ। ਉਹ ਤੋਂ ਗਾਂਹ ਤੁਸੀਂ ਇੱਕ ਭਾਈਚਾਰੇ ਬਾਰੇ, ਇੱਕ ਵਰਗ ਬਾਰੇ, ਹੈ ਨਾ, ਇੱਕ ਹੱਥੀਂ ਕਿਰਤ ਕਰਨ ਵਾਲੀ ਕਿਰਤ ਧਿਰ ਬਾਰੇ ਕਿਹੋ ਜਿਹੀ ਸ਼ਬਦਾਵਲੀ ਵਰਤ ਰਹੇ ਹੋ, ਇਹ ਤੁਹਾਡੇ ਤੇ ਲਈ ਬਹੁਤ ਮੰਦਭਾਗਾ। ਸੋ ਔਰਤਾਂ ਲਈ ਵੀ ਹੈ, ਭਾਈਚਾਰੇ ਲਈ ਵੀ ਹੈ, ਪੰਜਾਬ ਦਾ ਸਤਿਕਾਰ ਦਾ ਚਿੰਨ੍ਹ, ਕੌਮ ਦਾ ਸਤਿਕਾਰ ਦਾ ਚਿੰਨ੍ਹ, ਦੁਨੀਆ ਭਰ 'ਚ ਵੱਖਰੀ ਪਹਿਚਾਣ ਦਾ ਚਿੰਨ੍ਹ ਦਸਤਾਰ ਦੇ ਲਈ ਤੁਸੀਂ ਕਿਹੋ ਜਿਹੀ ਸ਼ਬਦਾਵਲੀ ਵਰਤੀ। ਸੋ ਇਹ ਹੁਣ ਪਹਿਲੀ ਜਾਂਚ ਦਾ ਵਿਸ਼ਾ ਤਾਂ ਇਹ ਸਰਕਾਰ ਆਪੇ ਜਾਂਚ ਕਰਵਾ ਲਵੇ ਕਿ ਭਾਈ ਆਵਾਜ਼ ਉਹਦੀ ਹੈ ਕਿ ਨਹੀਂ। ਤੇ ਪਰ ਬਲਕਾਰ ਸਿੱਧੂ ਨਾਲ ਇੱਕ ਪੀਏ ਜਿਹੜਾ ਰਿਹਾ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਹੋਰ ਬਹੁਤ ਸਬੂਤ ਨੇ, ਇਹ ਗੱਲ ਮੇਰੇ ਸਾਹਮਣੇ ਹੀ ਹੋਈ ਸੀ, ਮੈਂ ਗੱਡੀ 'ਚ ਨਾਲ ਮੌਜੂਦ ਸੀ ਜਦੋਂ ਇਹ ਗੱਲਾਂ ਬਲਕਾਰ ਸਿੱਧੂ ਨੇ ਬੋਲੀਆਂ। ਤੇ ਪੰਜਾਬ ਦੀ ਮਹਿਲਾ ਕਮਿਸ਼ਨ ਅਜੇ ਤੱਕ ਕਿਉਂ ਚੁੱਪ ਹੈ ਜੀ? ਜਿਹੜੀ ਸੂ ਨੋਟਿਸ ਲੈਣ ਲਈ ਜਾਣੀ ਜਾਂਦੀ ਹੈ, ਹੁਣ ਸੂ ਨੋਟਿਸ ਕਿਉਂ ਨਹੀਂ? ਸੋ ਪੰਜਾਬ ਦੇ aamadmiparty ਦੇ ਦੋ ਐਮਐਲਏ ਕਾਫੀ ਮੁਸ਼ਕਲ 'ਚ ਘਿਰੇ ਨਜ਼ਰ ਆਉਂਦੇ ਨੇ। ਪਰ ਪੰਜਾਬ 'ਚ ਜਨਾਬ ਕਲੋਲਾਂ ਹੋ ਰਹੀਆਂ ਨੇ ਕਿ ਇਹ ਪ੍ਰਗਟਾਵਾ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਸਰਕਾਰ ਦਾ ਕੋਈ ਕੰਟਰੋਲ ਨਹੀਂ, ਸਿਸਟਮ ਦਾ ਕੋਈ ਕੰਟਰੋਲ ਨਹੀਂ, ਆਪਾ ਧਾਪੀ ਹੈ। ਮੈਂ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਉਹ ਬਹੁਤ ਅਹਿਮ ਹੈ। ਪੰਜਾਬ ਦੇ ਵਿੱਚ 57 ਕਲਰਕਾਂ ਦੀਆਂ ਬਦਲੀਆਂ ਫਰਜ਼ੀ ਹੋ ਗਈਆਂ। ਅੱਗੇ ਕਈ ਵਾਰ ਹੁੰਦਾ ਸੀਗਾ ਕੋਈ ਮੁੰਡਾ ਵਰਦੀ ਪਾ ਕੇ ਕਿਸੇ ਥਾਣੇ ਜੁਆਇਨ ਕਰ ਗਿਆ, ਕਿਸੇ ਦਫ਼ਤਰ ਜਾ ਕੇ ਜੁਆਇਨ ਕਰ ਗਿਆ ਜੀ, ਉਹ ਮੇਰੀ ਮਾਂ ਦਾ ਸੁਪਨਾ ਸੀ ਜੀ ਕਿ ਮੈਂ ਪੁਲਿਸ ਵਾਲਾ ਬਣਾ, ਉਹ ਬਣ ਨਹੀਂ ਸਕੇ, ਇਸ ਲਈ ਮੈਂ ਨਕਲੀ ਕੋਸ਼ਿਸ਼ ਕੀਤੀ, ਬੰਦਾ ਫੜ ਫੁੜ ਲਿਆ। ਪਰ ਕਮਾਲ ਹੈ ਜਨਾਬ, ਮਤਲਬ ਸਿੱਖਿਆ, ਪੰਜਾਬ ਦੇ ਸਿੱਖਿਆ ਵਿਭਾਗ 'ਚ 57 ਕਲਰਕ ਕਮ ਡਾਟਾ ਆਪਰੇਟਰ ਤੇ ਚੌਥਾ ਦਰਜਾ ਕਰਮਚਾਰੀਆਂ ਦੀਆਂ ਮਤਲਬ ਬਦਲੀਆਂ ਹੋ ਗਈਆਂ ਜੀ। ਬਾਅਦ ਚੋਂ ਪਤਾ ਲੱਗਿਆ ਕਿ ਤਾਂ ਫਰਜ਼ੀ ਨੇ ਜੀ, ਇਹ ਤਾਂ ਨਕਲੀ ਨੇ ਜੀ, ਆਰਡਰ ਹੀ ਨਹੀਂ ਆਏ ਸੀ ਵਿਭਾਗ ਵੱਲੋਂ, ਪਰ ਬਦਲੀਆਂ ਸ਼ੁਰੂ ਹੋ ਗਈਆਂ। ਜ਼ਿਲ੍ਹਾ ਪੱਧਰ ਦੇ ਉੱਤੇ ਅਧਿਕਾਰੀਆਂ ਨੇ ਕਾਰਵਾਈ ਪਾਉਣੀ ਸ਼ੁਰੂ ਕਰਤੀ। ਜੀ ਹਾਂ, ਸੂਬੇ ਵਿੱਚ ਜਾਲਸਾਜ਼ੀ ਦਾ ਕਹਿੰਦੇ ਇੱਕ ਨਵਾਂ ਰੂਪ ਸਾਹਮਣੇ ਆਇਆ, ਜਿਹਦੇ ਵਿੱਚ 57 clerk cum data operator, data entry operator ਤੇ ਸੇਵਾਦਾਰਾਂ ਦੀਆਂ ਅਸਥਾਈ ਤੌਰ ਤੇ ਬਦਲੀਆਂ ਸੰਬੰਧੀ ਤਬਾਦਲਿਆਂ ਦੇ ਫਰਜ਼ੀ ਹੁਕਮ ਜਾਰੀ ਹੋ ਗਏ ਤੇ ਸਿੱਖਿਆ ਵਿਭਾਗ 'ਚ ਹੁਣ ਹੜਕੰਪ ਮਚਿਆ ਹੋਇਆ। ਕਿਆ ਕਿਵੇਂ ਹੋ ਗਿਆ, ਇਹ ਕਿਵੇਂ ਵਾਪਰਿਆ? ਇਹ ਫਰਜ਼ੀ ਹੁਕਮ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ ਤੇ ਦੂਸਰੇ ਪਾਸੇ ਅਧਿਕਾਰੀ ਇਸ ਨੂੰ ਹੁਣ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਸਲ 'ਚ ਇਹ ਹੁਕਮ ਜਾਰੀ ਹੋਣ ਤੋਂ ਬਾਅਦ ਇਸ ਨੂੰ ਸਹੀ ਮੰਨਦਿਆਂ ਹੋਇਆਂ ਕਈ ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਆਪੋ ਆਪਣੇ ਜ਼ਿਲ੍ਹਿਆਂ 'ਚ ਤਬਾਦਲਿਆਂ ਦੇ ਹੁਕਮ ਦਿੱਤੇ ਤੇ ਨਵੇਂ ਥਾਂ ਤੋਂ ਪੁਰਾਣੀ ਥਾਂ, ਪੁਰਾਣੀ ਥਾਂ ਤੋਂ ਨਵੇਂ ਥਾਂ ਅਦਲੀਆਂ ਬਦਲੀਆਂ ਨਿਯੁਕਤੀਆਂ ਸ਼ੁਰੂ ਹੋ ਗਈਆਂ। ਹੁਣ ਜਦੋਂ ਇਹਦੀ ਜਾਣਕਾਰੀ ਹੈੱਡ ਆਫਿਸ ਤੱਕ ਪਹੁੰਚੀ ਤਦ ਤੱਕ ਉਹਨਾਂ ਨੇ ਚੈੱਕ ਕੀਤਾ ਕਿ ਭਈ ਆਰਡਰ ਨਹੀਂ ਕੋਈ ਗਏ, ਕੋਈ ਹੁਕਮ ਹੀ ਨਹੀਂ ਗਏ, ਕਿਸੇ ਪੱਧਰ ਤੋਂ ਵੀ ਨਹੀਂ ਗਏ। ਤੇ ਫਿਰ ਕਹਿੰਦੇ ਕਿ ਹੁਣ ਉਹਨਾਂ ਨੇ ਮਤਲਬ ਬਕਾਇਦਾ ਤੌਰ ਤੇ ਇਹ ਗੱਲ ਜਨਤਕ ਕੀਤੀ, ਸਾਰੇ ਸਕੂਲਾਂ ਨਾਲ, ਜ਼ਿਲ੍ਹਾ ਸਿੱਖਿਆ ਅਫਸਰਾਂ ਨਾਲ ਤਾਲਮੇਲ ਬਿਠਾਇਆ, ਉਹਨਾਂ ਤੱਕ ਪਹੁੰਚ ਉਪਰੇਚ ਕੀਤੀ। ਬਕਾਇਦਾ ਤੌਰ ਤੇ ਸਿੱਖਿਆ ਦੇ ਡਾਇਰੈਕਟਰ ਜਨਰਲ ਨੇ ਜਿਹੜੇ, ਉਹਨਾਂ ਨੇ ਸਾਰੇ ਡੀਓਜ਼ ਨੂੰ, ਸਕੂਲ ਮੁਖੀਆਂ ਨੂੰ ਕਿਹਾ ਵੀ ਬਿਨਾਂ ਸਹੀ ਜਾਂਚ ਪੜਤਾਲ ਤੋਂ ਜਾਂ ਖਾਸ ਤੌਰ ਤੇ ਜਿਹੜਾ ਅਧਿਕਾਰਤ ਈਮੇਲ ਫਾਰਮੂਲਾ, ਮਤਲਬ ਆਪ WhatsApp ਵਾਲੇ ਸੋਸ਼ਲ ਮੀਡੀਆ ਤੇ ਆਏ ਹੁਕਮਾਂ ਨੂੰ ਨਹੀਂ ਇੱਦਾਂ ਮੰਨਣਾ। ਹੁਣ ਈਮੇਲ ਸਭ ਤੋਂ ਬੈਸਟ ਇੱਕ ਚੈਨਲ ਹੈ, ਜੇਕਰ ਈਮੇਲ ਰਾਹੀਂ ਤੁਹਾਨੂੰ ਸੁਨੇਹਾ ਆਇਆ ਤਾਂ ਤੁਸੀਂ ਉਸ ਨੂੰ ਮਾਨਤਾ ਦੇਣੀ ਆ, ਨਹੀਂ ਨਹੀਂ। ਹੁਣ ਇਹਨੂੰ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਨਾਬ ਕਮਾਲ ਆ ਵੀ ਕਰਨ ਵਾਲਾ ਕੀ ਕੀ ਕਰ ਜਾਂਦਾ। 57 ਕਲਰਕ, ਸੇਵਾਦਾਰ ਕਮ ਡਾਟਾ ਆਪਰੇਟਰ ਅਗਲਾ ਬਦਲੀਆਂ ਕਰਾ ਗਿਆ। ਹੁਣ ਇਹਦੇ ਪਿੱਛੇ ਕੋਈ ਸ਼ਰਾਰਤ ਸੀ ਜਾਂ ਕੋਈ ਘਪਲਾ ਸੀ, ਇਹ ਵੀ ਜਾਂਚ ਦਾ ਵਿਸ਼ਾ ਹੈ। ਚਲੋ ਅਗਾਂਹ ਵੱਧਦੇ ਹਾਂ ਜੀ। ਅਕਾਲੀ ਦਲ ਆਪਣੀ ਸਮੀਖਿਆਵਾਂ ਦਾ ਦੌਰ ਚਲਾ ਰਿਹਾ, ਚਰਚਾਵਾਂ ਧਾਮੀ ਸਾਹਿਬ ਤੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੀਆਂ ਮੁਲਾਕਾਤ ਦੀਆਂ ਵੀ ਹੋਣ ਲੱਗੀਆਂ। ਨਜ਼ਰਾਂ ਜਥੇਦਾਰ ਗਿਆਨੀ ਰਘਵੀਰ ਸਿੰਘ ਤੇ ਵੀ ਨੇ ਕਿ ਪੰਜ ਸਿੰਘ ਸਾਹਿਬਾਂ ਦੀ ਬੈਠਕ ਕਦੋਂ, ਪਰ ਅਕਾਲੀ ਦਲ ਕਹਿੰਦਾ ਅਸੀਂ ਆਪਣਾ ਕੰਮ ਨਿਬੇੜ ਲਿਆ ਜੀ, ਸਾਡੇ ਕੋਲ ਤਾਂ ਭਰਤੀ ਮੁਹਿੰਮ ਦੀ ਲਾਈਨ ਲੱਗੀ ਪਈ ਹੈ ਜੀ, ਅਸੀਂ ਸਮਾਂ ਵੀ ਵਧਾਇਆ ਸੀ ਜੀ, ਸਾਰਾ ਕੁਝ ਸੀ, ਪਰਚੀਆਂ ਵੀ ਵਧਾਉਣੀਆਂ ਪਈਆਂ ਜੀ, ਪਰ ਭਰਤੀ ਹੋ ਗਈ ਜੀ, ਹੁਣ ਅਸੀਂ ਆਪਣੇ ਡੈਲੀਗੇਟ ਚੁਣਨੇ ਆ, ਜ਼ਿਲ੍ਹਾ ਡੈਲੀਗੇਟ, ਫਿਰ ਸਟੇਟ ਡੈਲੀਗੇਟ, ਫਿਰ ਪ੍ਰਧਾਨ। ਸੋ ਹੁਣ ਜੇ ਅੱਜ ਦੇ ਦਿਨ ਤੱਕ ਪਰਚੀਆਂ ਵਸੂਲੀ ਚੱਲੀ ਆ, ਹੈ ਨਾ, ਉਹ ਕਾਰਵਾਈ ਇਸ ਤਰ੍ਹਾਂ ਪੈ ਰਹੀ ਆ ਅੱਗੇ, ਤਾਂ ਫਿਰ ਇਹਦਾ ਮਤਲਬ 1 ਤਰੀਕ ਨੂੰ, ਚੜ੍ਹਦੀ 1 ਨੂੰ, ਭਲਕੇ ਨੂੰ ਨਵਾਂ ਪ੍ਰਧਾਨ ਨਹੀਂ ਬਣਨਾ। ਇਹਦਾ ਇਸ਼ਾਰਾ ਦਲਜੀਤ ਸਿੰਘ ਚੀਮਾ ਹੋਰੀ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ ਕਿ ਅਸੀਂ ਹੁਣ ਇਸ ਸਮੀਖਿਆ ਤੋਂ ਬਾਅਦ, ਅੱਜ ਵਾਲੀ ਸਮੀਖਿਆ ਵੀ ਹੋ ਗਈ, ਹੁਣ ਇਸ ਦੇ ਵਿੱਚੋਂ ਫਿਰ ਡੈਲੀਗੇਟ ਚੁਣੇ ਜਾਣਗੇ। ਸੋ ਡੈਲੀਗੇਟਾਂ ਦੇ ਹਵਾਲੇ ਨਾਲ ਫਿਰ ਸਟੇਟ ਡੈਲੀਗੇਟ ਚੁਣੇ ਜਾਣਗੇ, ਫਿਰ ਉਹ ਆਪਣਾ ਪ੍ਰਧਾਨ ਚੁਣਨਗੇ। ਸੋ ਇਸ ਲਈ ਇਸ ਪ੍ਰਕਿਰਿਆ ਨੂੰ ਹਫ਼ਤਾ 10 ਦਿਨ ਵੀ ਲੱਗ ਸਕਦੇ ਆ, ਤੇ ਜੇ ਨਿਬੇੜਨ ਤੇ ਆਏ ਅਗਲੇ ਫਿਰ 2-3 ਦਿਨਾਂ 'ਚ ਵੀ ਨਿਬੇੜ ਦੇਣਗੇ। ਜਿਵੇਂ ਆ ਭਰਤੀ ਮੈਂ ਮਹੀਨੇ 'ਚ ਨਿਬੇੜਤੀ, ਜਿਹਨੂੰ 3-3 4-4 ਮਹੀਨੇ ਲੱਗਦੇ ਆ। ਹਾਂ, ਬਕਾਇਦਾ ਤੌਰ ਤੇ ਜਿਹੜਾ ਖਾਸ ਗੱਲ ਗੌਰ ਕਰਨ ਵਾਲੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ ਐਲਾਨ ਕਰ ਦਿੱਤਾ ਕਿ ਅਸੀਂ ਲੁਧਿਆਣਾ ਦੀ ਜਿਮਨੀ ਚੋਣ ਲੜਾਂਗੇ। ਜੀ ਹਾਂ, ਪਿਛਲੀਆਂ ਲੋਕ ਸਭਾ ਚੋਣਾਂ, ਪਿਛਲੀਆਂ ਵਿਧਾਨ ਸਭਾ ਚੋਣਾਂ, ਹਾਲ ਹੀ ਦੀਆਂ ਲੋਕ ਸਭਾ ਚੋਣਾਂ, ਉਹ ਤੋਂ ਪਹਿਲਾਂ ਵਾਲੀਆਂ ਵਿਧਾਨ ਸਭਾ ਚੋਣਾਂ, ਉਹਨਾਂ 'ਚ ਜਿਸ ਕਦਰ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਦਾ ਗ੍ਰਾਫ ਡਿੱਗਦਾ ਆਇਆ, ਪਹਿਲਾਂ ਸੱਤਾ ਤੋਂ ਬਾਹਰ ਹੋਏ ਤੇ ਵਿਰੋਧੀ ਧਿਰ ਤੋਂ ਵੀ ਬਾਹਰ ਹੋਏ, ਫਿਰ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਬਾਹਰ ਜ਼ਿਆਦਾ ਘੱਟ ਗਈਆਂ ਸੀਟਾਂ। ਫਿਰ ਲੋਕ ਸਭਾ 'ਚ ਪਹਿਲਾਂ 2 ਸੀ, ਇਸ ਵਾਰ ਇੱਕੋ ਰਹਿ ਗਿਆ ਐਮਪੀ ਤੇ bjp ਤੋਂ ਵੀ ਵੋਟ ਪਰਸੈਂਟ ਘੱਟ ਗਈ। ਫਿਰ ਆਖਰ ਜੀ ਪੰਜਾਬ ਦੀਆਂ 4 ਜਿਮਨੀ ਚੋਣਾਂ ਤੋਂ ਅਕਾਲੀ ਦਲ ਬਾਹਰ ਹੀ ਹੋ ਗਿਆ। ਪਹਿਲਾਂ ਜਲੰਧਰ 'ਚ ਇੱਕ ਪਾਸੇ ਤੱਕੜੀ ਵਾਲਾ ਉਮੀਦਵਾਰ ਅੱਡ ਆ, ਕਹਿੰਦੇ ਜੀ ਸਾਡਾ ਇਹਨੂੰ ਸਮਰਥਨ ਨਹੀਂ, ਅਸੀਂ ਤਾਂ ਬਸਪਾ ਨਾਲ। ਫਿਰ ਦੂਜੀਆਂ ਜਿਮਨੀ ਚੋਣਾਂ ਆਈਆਂ, ਬਰਨਾਲੇ ਵਾਲੀ, ਗਿੱਦੜਬਾਹਾ ਵਾਲੀ, ਡੇਰਾ ਬਾਬਾ ਨਾਨਕ ਵਾਲੀ ਤੇ ਮਤਲਬ ਚੱਬੇਵਾਲ ਵਾਲੀ, ਉਹਨਾਂ ਸਾਰਿਆਂ 'ਚ ਕਹਿੰਦੇ ਜੀ ਅਸੀਂ ਤਾਂ ਹੈ ਹੀ ਨਹੀਂ ਗੇ, ਅਸੀਂ ਤਾਂ ਚੋਣ ਹੀ ਨਹੀਂ ਲੜਨੀ। ਸੋ ਇਹਨਾਂ 'ਚੋਂ ਬਾਹਰ ਹੋ ਕੇ, ਆਪਣੇ ਆਪ ਨੂੰ ਬਾਹਰ ਰੱਖ ਕੇ ਕਿਤੇ ਨਾ ਕਿਤੇ ਅਕਾਲੀ ਦਲ ਨੇ ਆਪਣਾ ਨੁਕਸਾਨ ਕੀਤਾ। ਪਿੰਡਾਂ 'ਚ ਜਿਹੜੀ ਉਹਦੀ ਪਕੜ ਸੀ, ਉਹਦਾ ਜਿਹੜਾ ਪਰਮਾਨੈਂਟ ਵੋਟ ਸੀ, ਉਹ ਕਿਤੇ ਨਾ ਕਿਤੇ ਹੋਰ ਖਿਸਕਿਆ ਤੇ ਕਿਤੇ ਨਾ ਕਿਤੇ ਹੋਰ ਕਿਸੇ ਭੁਗਤਿਆ। ਹੁਣ ਉਹਨੂੰ ਵਾਪਸ ਲਿਆਉਣਾ ਉਹਨਾਂ ਦੀ ਕਵਾਇਦ ਆ। ਸੋ ਇਸ ਦੇ ਉੱਤੇ ਗੌਰ ਕਰਦਿਆਂ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ ਫੈਸਲਾ ਲਿਆ ਕਿ ਅਸੀਂ ਹੁਣ ਲੁਧਿਆਣਾ ਪੱਛਮੀ ਵਾਲੀ ਜਿਹੜੀ ਸੀਟ ਹੈ ਉਹਦੇ ਉੱਤੇ ਬਿਲਕੁਲ ਜਿਮਨੀ ਚੋਣ ਲੜਾਂਗੇ ਜੀ। ਸੋ ਲੁਧਿਆਣਾ 'ਚ ਜਿਮਨੀ ਚੋਣ ਹੋਣੀ ਹੈ। ਆਮ ਆਦਮੀ ਪਾਰਟੀ ਨੇ ਤਾਂ ਆਪਣਾ ਸੰਜੀਵ ਅਰੋੜਾ ਨੂੰ ਉਮੀਦਵਾਰ ਵੀ ਐਲਾਨਤਾ, ਜਿਹੜੇ ਰਾਜ ਸਭਾ ਮੈਂਬਰ ਨੇ, ਤੇ ਹੋ ਹੱਲਾ ਵੀ ਮੱਚ ਗਿਆ ਪੰਜਾਬ 'ਚ ਕਿ ਉਹਨੂੰ ਐਮਐਲਏ ਬਣਾ ਕੇ ਮੰਤਰੀ ਬਣਾਉਣਾ ਚਾਹੁੰਦੇ ਨੇ ਤੇ ਆਪ kejriwal ਜੀ ਥਾਂ ਤੇ ਰਾਜ ਸਭਾ ਜਾਣਾ ਚਾਹੁੰਦੇ ਨੇ, ਲਾਈਨ 'ਚ ਮਨੀਸ਼ ਸਿਸੋਦੀਆ ਵੀ ਖੜ੍ਹੇ ਨੇ। ਸੋ ਇਹ ਸਾਰੀ ਪ੍ਰਕਿਰਿਆ ਵੀ ਹੈਗੀ ਆ। ਇੱਧਰ ਅਕਾਲੀ ਦਲ ਜੇ ਮੈਦਾਨ 'ਚ ਨਿੱਤਰਦਾ ਤਾਂ ਉਹਦੀ ਕੀ ਸਥਿਤੀ ਹੋਊਗੀ, ਇਹ ਦੇਖਣ ਵਾਲੀ ਗੱਲ ਹੋਊਗੀ। ਖਾਸ ਕਰਕੇ ਉਹ ਸੀਟ ਜਿੱਥੋਂ ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਨੂੰ ਮਾਤ ਮਿਲਦੀ ਆ ਰਹੀ ਹੈ ਤੇ ਹੁਣ ਜਦੋਂ ਅਕਾਲੀ ਦਲ ਆਪਣੇ ਘਰੇ ਉਲਝਿਆ ਤੇ ਹੁਕਮਨਾਮਿਆਂ ਦੇ ਮਾਮਲੇ ਦੇ ਵਿੱਚ ਵੀ ਸਿੱਖ ਕੌਮ ਦੇ ਨਿਸ਼ਾਨੇ ਤੇ ਹੈ, ਪੰਥਕ ਸੰਸਥਾਵਾਂ ਦੇ ਨਿਸ਼ਾਨੇ ਤੇ ਹੈ, ਉਸ ਸਮੇਂ ਇਹ ਚੋਣ ਕਿਸ ਤਰ੍ਹਾਂ ਇਹ ਨਿਭਾ ਪਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਚਲੋ ਜੀ, ਗੱਲ ਜੇ ਪੰਜਾਬ ਦੀ ਚੱਲੀ ਆ ਤਾਂ ਗੱਲ ਪੰਜਾਬੀ ਦੀ ਵੀ ਹੋਣੀ ਚਾਹੀਦੀ ਹੈ। ਪਿਛਲੇ ਦਿਨੀ ਸਿੱਖਿਆ ਮਤਲਬ ਜਿਹੜਾ ਸੈਂਟਰਲ ਬੋਰਡ ਹੈ CBSE, ਉਹਦੀ ਚਿੱਠੀ ਦੇ ਖੂਬ ਹੰਗਾਮਾ ਹੋਇਆ ਕਿ ਅੱਜ ਜਿਹੜੀ ਨਵੀਂ ਸਿੱਖਿਆ ਨੀਤੀ ਰਾਹੀਂ ਉਹਨਾਂ ਨੇ ਹਵਾਲਾ ਦਿੱਤਾ ਕਿ ਅਸੀਂ ਬੋਰਡ ਦੀਆਂ ਪ੍ਰੀਖਿਆਵਾਂ 2 ਵਾਰ ਲਵਾਂਗੇ। ਉਸ 2 ਵਾਰ ਦੀਆਂ ਪ੍ਰੀਖਿਆਵਾਂ ਦੇ ਹਵਾਲੇ ਨਾਲ ਇਹ ਪਹਿਲੂ ਉੱਭਰਿਆ ਆਇਆ ਕਿ ਭਾਈ ਆਹ ਦੇਖੋ, ਜਦੋਂ ਪੰਜਾਬੀ ਬਾਹਰ ਕਰਤੀ ਇਹਨਾਂ ਨੇ ਬੜੇ ਸ਼ਰਾਰਤਨ ਤਰੀਕੇ ਨਾਲ। ਇਸ ਵਾਰ ਪੇਪਰ 'ਚ ਹੈਗੀ ਹੈ 004 ਕੋਡ ਨਾਲ, ਅਗਲੇ ਸਾਲ ਤੋਂ ਜਿਹਦੇ ਲਈ ਸੁਝਾਅ ਮੰਗੇ ਨੇ ਉਹਦੇ ਵਿੱਚ ਸ਼ਾਮਲ ਹੀ ਨਹੀਂ। ਚਲੋ ਪੰਜਾਬ 'ਚ ਰੌਲਾ ਪਿਆ, ਸਰਕਾਰ ਵੀ ਜਾਗੀ, ਵਿਰੋਧੀ ਧਿਰਾਂ ਵੀ ਜਾਗੀਆਂ, ਸੰਸਥਾਵਾਂ ਵੀ ਜਾਗੀਆਂ, ਨੁਮਾਇੰਦੇ ਵੀ ਜਾਗੇ। ਆਖਰ ਅਗਲੇ ਹੀ ਦਿਨ ਚਿੱਠੀ ਨਵੀਂ ਆ ਗਈ ਕਿ ਨਹੀਂ ਜੀ, ਇਹ ਤਕਨੀਕੀ ਗਲਤੀ ਸੀ, ਹਰ ਗੱਲ ਨੂੰ ਮੁੱਦਾ ਨਾ ਬਣਾਓ ਜੀ, ਅਸੀਂ ਇਹਨੂੰ ਸ਼ਾਮਲ ਕਰ ਲਿਆ। ਬਿਲਕੁਲ ਜੀ, ਜਿਸ ਪਹਿਲੂ ਨੂੰ ਮੈਂ ਅੱਜ ਛੂਹਣ ਲੱਗਿਆ ਉਹ ਪਹਿਲੂ ਬਹੁਤ ਗੰਭੀਰ ਹੈ, ਬਹੁਤ ਅਹਿਮ ਹੈ।
ਪੰਜਾਬ ਦੇ ਵਿੱਚ ਮਾਂ ਬੋਲੀ ਪੰਜਾਬੀ ਨੂੰ ਦਰਕਨਾਰ ਕਰਨ ਵਾਲਾ ਇੱਕ ਪਹਿਲੂ ਹੈਗਾ, ਉਸ ਤੇ ਫਿਕਰਮੰਦੀ ਹੈਗੀ। ਪਰ ਮੈਂ ਅੱਜ ਜਿਸ ਹਵਾਲੇ ਨਾਲ ਗੱਲ ਕਰ ਰਿਹਾ, ਇਹ ਹਵਾਲਾ ਹੈਗਾ ਨਵੀਂ ਸਿੱਖਿਆ ਨੀਤੀ ਦਾ। ਨਵੀਂ ਸਿੱਖਿਆ ਨੀਤੀ ਦੇ ਵਿੱਚ ਪਹਿਲੀ ਨਜ਼ਰੇ ਦੇਖਿਆ ਇਹ ਲੱਗਦਾ ਕਿ ਬੜੀ ਫਿਕਰਮੰਦੀ ਹੈ ਭਾਸ਼ਾਵਾਂ ਦੀ, ਕਿਉਂਕਿ ਤਿੰਨ ਸੂਤਰੀ ਫਾਰਮੂਲਾ ਲਾਗੂ ਕੀਤਾ ਜਾ ਰਿਹਾ। ਉਹ ਤਿੰਨ ਸੂਤਰੀ ਫਾਰਮੂਲਾ ਜਿਹੜਾ ਜ਼ਿਆਦਾਤਰ ਸਕੂਲਾਂ ਨੇ ਪਹਿਲਾਂ ਹੀ ਅਪਣਾਇਆ ਹੋਇਆ। ਪੰਜਾਬ 'ਚ ਆਪਣੇ ਜਵਾਕਾਂ ਨੂੰ ਜੰਮਦਿਆਂ ਹੀ ਮਾਂ ਬੋਲੀ ਪੰਜਾਬੀ ਨੂੰ ਪਿੱਛੋਂ ਪੜ੍ਹਾਇਆ ਜਾਂਦਾ, ਅੰਗਰੇਜ਼ੀ ਤੇ ਹਿੰਦੀ ਪਹਿਲਾਂ ਥੋਪ ਦਿੱਤੀ ਜਾਂਦੀ। ਤੇ ਨਤੀਜਾ, ਜਵਾਕ ਬਚਪਨ ਤੋਂ ਤਿੰਨ ਭਾਸ਼ਾਵਾਂ ਦੇ ਦਬਾਅ ਹੇਠ ਦਬ ਕੇ ਕਿਸੇ ਵੀ ਭਾਸ਼ਾ 'ਚ ਮਾਹਰ ਨਹੀਂ ਬਣ ਪਾਉਂਦਾ। UNO ਦਾ ਸਰਵੇ ਇਹ ਦਮ ਭਰਦਾ ਹੈ ਕਿ ਜਿਹੜਾ ਵਿਦਿਆਰਥੀ ਪ੍ਰਾਇਮਰੀ ਤੱਕ ਦੀ ਸਿੱਖਿਆ ਆਪਣੀ ਬੋਲੀ 'ਚ ਲੈਂਦਾ ਹੈ, ਆਪਣੀ ਭਾਸ਼ਾ ਦੇ ਮਾਧਿਅਮ 'ਚ ਲੈਂਦਾ ਹੈ, ਉਹ ਆਉਣ ਵਾਲੇ ਸਮੇਂ 'ਚ ਹੋਰ ਭਾਸ਼ਾਵਾਂ ਬੜੀ ਆਸਾਨੀ ਨਾਲ ਸਿੱਖਦਾ ਹੈ। ਪਰ ਪਤਾ ਨਹੀਂ ਅਸੀਂ ਕਿਹੜੀ ਸਿੱਖਿਆ ਨੀਤੀ ਨੂੰ ਅਪਣਾਈ ਬੈਠੇ ਹਾਂ ਕਿ ਅਸੀਂ ਕਹਿੰਦੇ ਹਾਂ ਜੰਮਦੇ ਹੀ ਜਵਾਕ ਦੇ ਉੱਤੇ ਅੰਗਰੇਜ਼ੀ ਦਾ ਬੋਝ ਵੀ ਪਾ ਦਿਓ, ਹਿੰਦੀ ਦੇ ਵੀ ਮਾਹਰ ਬਣਾ ਦਿਓ ਉਹਨੂੰ, ਤੇ ਪੰਜਾਬੀ ਤਾਂ ਉਹਨੇ ਘਰੇ ਸਿੱਖ ਲੈਣੀ। ਉਹਦੇ ਲਈ ਅਸੀਂ ਗੰਭੀਰ ਨਹੀਂ, ਆਪਣੀ ਬੋਲੀ ਲਈ ਅਸੀਂ ਗੰਭੀਰ ਨਹੀਂ, ਦੂਜੀਆਂ ਭਾਸ਼ਾਵਾਂ ਸਿਖਾਉਣ ਲਈ ਅਸੀਂ ਤਰਲੋ ਮੱਛੀ ਹਾਂ। ਇੱਥੇ ਹੁਣ ਧਰਮ ਧੁਰਮ ਦਾ ਬੈਰੀਅਰ ਟੁੱਟ ਚੁੱਕਿਆ ਹੈ। ਜਿਹੜੇ ਕਦੇ ਕਹਿੰਦੇ ਸੀ ਕਿ ਜੀ ਆਹ ਹਿੰਦੂ ਧਰਮ ਵਾਲਿਆਂ ਨੇ ਭਾਸ਼ਾ ਹੋਰ ਲਿਖਾਤੀ, ਉਹ ਲਿਖਾਤੀ, ਅੱਜ ਹਰ ਧਰਮ ਦੇ ਵਿੱਚ ਹਿੰਦੀ ਤੇ ਅੰਗਰੇਜ਼ੀ ਦਾਖਲ ਹੋ ਗਈ ਆ ਤੇ ਪੰਜਾਬੀ ਘਰਾਂ ਚੋਂ ਮਨਫੀ ਆ ਬਾਈ। ਹੁਣ ਇਹਨੂੰ ਧਰਮ ਤੋਂ ਬਾਹਰ ਨਿਕਲ ਕੇ ਸਾਨੂੰ ਇਹ ਦੇਖਣਾ ਪੈਣਾ। ਕੇਂਦਰ ਦੀ ਨਵੀਂ ਪਾਲਿਸੀ ਬਿਲਕੁਲ ਇਸੇ ਗੱਲ ਤੇ ਹਾਮੀ ਭਰ ਰਹੀ ਹੈ। ਉਹ ਕਹਿ ਰਹੀ ਹੈ ਕਿ ਅਸੀਂ ਤਿੰਨ ਭਾਸ਼ਾਈ ਫਾਰਮੂਲਾ ਲਿਆਂਦਾ, ਜਵਾਕ ਨੂੰ ਇੱਕ ਆਪਣੀ ਸਥਾਨਕ ਬੋਲੀ ਪੜ੍ਹਾਵਾਂਗੇ, ਇੱਕ ਰਾਸ਼ਟਰੀ ਭਾਸ਼ਾ ਪੜ੍ਹਾਵਾਂਗੇ। ਕਿਹੜੀ ਰਾਸ਼ਟਰੀ ਭਾਸ਼ਾ ਭਾਈ? ਹਰ ਸੂਬੇ ਦੀ ਆਪਣੀ ਬੋਲੀ ਹੈ ਤੇ ਸੂਬਿਆਂ ਨੂੰ ਮਿਲਾ ਕੇ ਬਣਿਆ ਮੁਲਕ ਹੈ। ਪਰ ਅਸੀਂ ਇੱਕ ਭਾਸ਼ਾ ਨੂੰ ਇਸ ਤਰ੍ਹਾਂ ਪ੍ਰਚਾਰ ਪ੍ਰਸਾਰ ਰਹੇ ਹਾਂ ਕਿ ਜੇ ਇਹ ਤੋਂ ਮਨਫੀ ਹੋ ਗਏ ਤਾਂ ਤੁਸੀਂ ਰਾਸ਼ਟਰਵਾਦੀ ਨਹੀਂ, ਤੁਸੀਂ ਦੇਸ਼ ਭਗਤੀ ਨਹੀਂ ਹੈ, ਤੁਸੀਂ ਧਰਮ ਦੇ ਪੱਕੇ ਨਹੀਂ, ਪਤਾ ਨਹੀਂ ਕੀ ਕੀ ਅਸੀਂ ਆਧਾਰ ਬਣਾ ਲਏ। ਤੇ ਨਤੀਜਾ ਇਸ ਲਈ ਕਹਿੰਦੇ ਜੀ ਇੱਕੋ ਸਥਾਨਕ ਬੋਲੀ ਸਿੱਖੂਗਾ, ਇੱਕੋ ਰਾਸ਼ਟਰੀ ਭਾਸ਼ਾ ਨਾਂ ਤੇ ਹਿੰਦੀ ਸਿੱਖੂਗਾ ਤੇ ਇੱਕ ਤਰ੍ਹਾਂ ਇੱਕੋ ਵਿਦੇਸ਼ੀ ਭਾਸ਼ਾ ਸਿੱਖੂਗਾ। ਬੜਾ ਚੰਗਾ ਲੱਗਦਾ ਸਾਨੂੰ ਕਿ ਸਾਡਾ ਜਵਾਕ ਤਾਂ ਵੀ ਜੰਮਦੇ ਹੀ ਹੋ ਜੂ। ਪਰ ਇਹ ਸਭ ਦੇ ਵਿੱਚ ਕੀ ਲੁਕਵਾਂ ਏਜੰਡਾ ਕਿ ਸਥਾਨਕ ਭਾਸ਼ਾਵਾਂ ਖਾਧੀਆਂ ਜਾਣ? ਚਲੋ ਮੈਂ ਆਪਣੀ ਮਾਂ ਬੋਲੀ ਦੇ ਮੁੱਦੇ ਤੋਂ ਪਹਿਲਾਂ ਮੈਂ ਉਹਨਾਂ ਭਾਸ਼ਾਵਾਂ ਦੇ ਹਵਾਲੇ ਨਾਲ ਗੱਲ ਕਰਨ ਲੱਗਿਆ ਜਿਹੜੀ ਗੱਲ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਕੀਤੀ ਹੈ। ਤਾਮਿਲਨਾਡੂ ਦੇ ਮੁੱਖ ਮੰਤਰੀ ਐਮ.ਕੇ. ਸਟਾਲਿਨ ਦਾ ਕਹਿਣਾ ਹੈ, ਉਹਨਾਂ ਨੇ ਬਕਾਇਦਾ ਚਿੱਠੀ ਲਿਖ ਕੇ ਗੱਲ ਚੁੱਕੀ ਹੈ ਕਿ ਭਾਈ ਇਹ ਨਵੀਂ ਸਿੱਖਿਆ ਨੀਤੀ ਦੇ ਵਿੱਚ ਬੜੀ ਸ਼ਰਾਰਤਨ ਤੁਹਾਤੋਂ ਤੁਹਾਡੀ ਬੋਲੀ ਖੋਹਣ ਦੀ ਕਵਾਇਦ ਹੈ। ਉਹ ਕਹਿੰਦੇ ਕਿ ਇਹਦੇ ਵਿੱਚ ਲੁਕਵਾਂ ਏਜੰਡਾ ਸਪਸ਼ਟ ਹੈ ਕਿ ਹਿੰਦੀ ਤਾਂ ਇੱਕ ਮਖੌਟਾ ਏ, ਅਸਲੀ ਏਜੰਡਾ ਸੰਸਕ੍ਰਿਤ ਹੈ। ਅਸੀਂ ਸੰਸਕ੍ਰਿਤ ਜਾਂ ਹਿੰਦੀ ਦੇ ਕਿਸੇ ਦੇ ਮੁਖਾਲਫਤ ਨਹੀਂ ਕਰਦੇ। ਧਾਰਮਿਕ ਤੌਰ ਤੇ ਮੈਨੂੰ ਵੀ ਅਧਿਕਾਰ ਹੈ ਕਿ ਮੈਂ ਆਪਣੇ ਧਰਮ ਦੇ ਗ੍ਰੰਥ ਪੜ੍ਹਾਂ ਤੇ ਅਸੀਂ ਪੜ੍ਹਦੇ ਹਾਂ ਉਹਨਾਂ ਭਾਸ਼ਾਵਾਂ 'ਚ। ਹੈਂ, ਇਸੇ ਤਰ੍ਹਾਂ ਜੇ ਉਰਦੂ 'ਚ ਹੈ ਤਾਂ ਉਹਨਾਂ ਦੇ ਉਰਦੂ ਦੇ ਲਿਖੇ ਗ੍ਰੰਥ ਨੇ ਤਾਂ ਉਹ ਪੜ੍ਹਦੇ ਨੇ, ਹੈ ਨਾ? ਜੇ ਪੰਜਾਬੀ 'ਚ ਲਿਖੇ ਕੋਈ ਗ੍ਰੰਥ ਨੇ ਤਾਂ ਉਹ ਪੜ੍ਹੇ ਜਾਂਦੇ ਨੇ। ਸੋ ਇਸ ਲਈ ਇਹ ਧਾਰਮਿਕ ਤੌਰ ਤੇ ਸਾਨੂੰ ਗਿਆਨ ਹਾਸਲ ਕਰਕੇ ਕੋਈ ਚੀਜ਼ ਹਾਸਲ ਕਰਨੀ, ਉਹਦੇ ਵਿਰੋਧ ਤਾਂ ਨਹੀਂ ਹੈ। ਸਵਾਲ ਹੈ ਕਿ ਸਾਨੂੰ ਸਾਡੀ ਬੋਲੀ ਤੋਂ ਕਿਉਂ ਤੋੜਿਆ ਜਾ ਰਿਹਾ ਤੇ ਉਹਦੇ ਆਧਾਰ ਤੇ ਸਾਡਾ ਧਾਰਮਿਕ ਕਿਉਂ ਤੈਅ ਕੀਤਾ ਜਾ ਰਿਹਾ? ਮਤਲਬ ਕਿ ਹਿੰਦੂ ਉਹੀ ਹੈ ਜੀ ਜਿਹਨੂੰ ਹਿੰਦੀ ਆਉਂਦੀ ਹੈ। ਮਤਲਬ ਇਹ ਕਿੱਥੋਂ ਆ ਗਿਆ ਫਾਰਮੂਲਾ ਭਾਈ? ਜਿਹੜਾ ਹਿੰਦੂ ਜਿਹੜੇ ਸੂਬੇ 'ਚ ਜਨਮਿਆ, ਜਿਹੜਾ ਮੁਸਲਮਾਨ ਜਿਹੜੇ ਸੂਬੇ ਜਨਮਿਆ, ਜਿਹੜਾ ਸਿੱਖ ਜਿੱਥੇ ਜਨਮਿਆ, ਉਹਦੀ ਉੱਥੋਂ ਦੀ ਭਾਸ਼ਾ ਹੈ। ਭਾਸ਼ਾ ਖਿੱਤੇ ਦੀ ਹੁੰਦੀ ਆ, ਇਲਾਕੇ ਦੀ ਹੁੰਦੀ ਆ, ਮਿੱਟੀ ਦੀ ਹੁੰਦੀ ਆ, ਨਾ ਕਿ ਧਰਮ ਦੀ ਹੁੰਦੀ ਆ ਜਨਾਬ। ਇਸ ਲਈ ਇਹ ਸਮਝਣ ਦੀ ਲੋੜ ਹੈ ਕਿ ਇੱਥੇ ਸ਼ਰਾਰਤਨ ਹਿੰਦੀ ਦੇ ਖਾਤੇ 'ਚ ਪਾ ਕੇ ਸਟਾਲਿਨ ਕਹਿੰਦੇ ਕਿ ਸਾਰਿਆਂ ਨੂੰ ਸੰਸਕ੍ਰਿਤ ਵੱਲ ਲੈ ਕੇ ਜਾਣਾ। ਤਾਂ ਹੀ ਉਹਨਾਂ ਦੇ ਸ਼ਬਦ ਵਰਤਿਆ ਕਿ ਹਿੰਦੀ ਮੁਖੌਟਾ ਤੇ ਸੰਸਕ੍ਰਿਤ ਏਜੰਡਾ ਹੈ। ਇਹ ਤੋਂ ਅਗਾਂਹ ਉਹਨਾਂ ਦੇ ਇੱਕ ਨੁਕਤਾ ਗੌਰ ਕਰਨਾ, ਜਿਹੜੀ ਮੈਂ ਗੱਲ ਕਰਨ ਲੱਗਾ ਸੀ ਕਿ ਚਲੋ ਆਪਾਂ ਆਪਣੀ ਮਾਂ ਬੋਲੀ ਵਾਲਾ ਪੱਖ ਇੱਕ ਪਾਸੇ ਰੱਖ ਕੇ ਜੇ ਪਹਿਲਾਂ ਇਹਨਾਂ ਵਾਲੇ ਪੱਖ ਨੂੰ ਵਿਚਾਰੀਏ ਤਾਂ ਵੀ ਗੌਰ ਕਰੋ। ਉਹ ਕਹਿੰਦੇ ਕਿ ਯੂਪੀ, ਬਿਹਾਰ, ਮੱਧ ਪ੍ਰਦੇਸ਼ ਵਰਗੇ ਖੇਤਰ ਚੋਂ ਹੀ 25 ਭਾਸ਼ਾਵਾਂ ਇਹਨਾਂ ਨੇ ਹਿੰਦੀ ਦੇ ਗਲਬੇ ਹਟਾ ਕੇ ਖਾ ਲਈਆਂ ਤੇ ਸਾਡੇ ਲੋਕਾਂ ਨੂੰ ਸਮਝ ਨਹੀਂ ਆਈ। ਉਹ ਕਹਿੰਦੇ ਉੱਤਰੀ ਭਾਰਤ ਦੇ ਵਿੱਚ, ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਅਜਿਹੀਆਂ 25 ਤੋਂ ਵੱਧ ਭਾਸ਼ਾਵਾਂ ਨੇ, ਸਥਾਨਕ ਭਾਸ਼ਾਵਾਂ, ਜਿਨ੍ਹਾਂ ਦਾ ਸੁਪੜਾ ਸਾਫ਼ ਕਰਤਾ। ਉਹਨਾਂ ਨੇ ਜ਼ਿਕਰ ਕੀਤਾ ਬਕਾਇਦਾ। ਉਹ ਕਹਿੰਦੇ ਜੀ ਚਾਹੇ ਉਹਦੇ ਵਿੱਚ ਮੈਥਲੀ ਹੈ, ਚਾਹੇ ਉਹਦੇ ਵਿੱਚ ਬ੍ਰਜ ਭਾਸ਼ਾ ਹੈ, ਚਾਹੇ ਉਹਦੇ ਵਿੱਚ ਬੁੰਦੇਲਖੰਡੀ ਹੈ, ਚਾਹੇ ਉਹਦੇ ਵਿੱਚ ਅਵਧੀ ਹੈ। ਮਤਲਬ ਚਾਹੇ ਅਸੀਂ ਕ੍ਰਿਸ਼ਨ ਜੀ ਦੇ ਕਾਲ ਦੇ ਹਵਾਲੇ ਨਾਲ ਗੱਲ ਕਰ ਲਈਏ, ਹੈ ਨਾ, ਚਾਹੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਭਾਸ਼ਾਵਾਂ ਦੇ ਹਵਾਲੇ ਨਾਲ, ਹੈ ਨਾ, ਗੱਲ ਕਰ ਲਈਏ, ਤਾਂ ਉਹਦੇ ਵਿੱਚ ਵੀ ਕਿੰਨਾ ਕੁਛ, ਸਾਰੀਆਂ ਭਾਸ਼ਾਵਾਂ ਨੂੰ ਸਤਿਕਾਰ, ਉੱਥੋਂ ਦੇ ਭਗਤਾਂ ਦਾ ਸਤਿਕਾਰ, ਸਾਰਾ ਕੁਛ। ਤੇ ਇੱਥੇ ਹੁਣ ਇੱਕ ਭਾਸ਼ਾ ਨਾਲ ਹੀ ਤੁਹਾਡਾ ਰਾਸ਼ਟਰਵਾਦ ਤੈਅ ਹੋਊਗਾ ਤੇ ਦੂਸਰੀ ਭਾਸ਼ਾ ਤੁਹਾਨੂੰ ਗਿਆਨ ਲਈ ਸਿਖਾਈ ਜਾਊਗੀ ਤੇ ਉਹਦੇ ਵਿੱਚ ਤੁਹਾਡੀ ਆਪਣੀ ਸਥਾਨਕ ਬੋਲੀ, ਕਿਉਂਕਿ ਅੱਜ ਜਿਸ ਤਰ੍ਹਾਂ ਦਾ ਵਰਤਾਰਾ ਘਰਾਂ 'ਚ ਦਾਖਲ ਹੋਇਆ, ਉਹ ਪਹਿਲੂ ਬਹੁਤ ਗੰਭੀਰ ਹੈ। ਇਸ ਲਈ ਮੈਂ ਅੱਜ ਇਹ ਮੁੱਦਾ ਛੂਹ ਰਿਹਾ। ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਹਿੰਦੀ ਥੋਪਣ ਦਾ ਵਿਰੋਧ ਕੀਤਾ। ਉਹ ਕਹਿੰਦੇ ਅਸੀਂ ਹਿੰਦੀ ਦੇ ਜਾਂ ਸੰਸਕ੍ਰਿਤ ਦੇ ਜਾਂ ਕਿਸੇ ਭਾਸ਼ਾ ਦੇ ਵਿਰੋਧੀ ਨਹੀਂ, ਪਰ ਇਸ ਨੂੰ ਜਬਰੀ ਥੋਪ ਕੇ ਸਾਡੀ ਭਾਸ਼ਾ ਜਿਹੜਾ ਮੁਕਾਉਣ ਦਾ ਤਰੀਕਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਹਿੰਦੀ ਤੇ ਸੰਸਕ੍ਰਿਤ ਦੇ ਕਾਰਨ ਕਹਿੰਦੇ 25 ਉੱਤਰੀ ਭਾਰਤੀ ਭਾਸ਼ਾਵਾਂ ਨਸ਼ਟ ਹੋ ਗਈਆਂ, ਸੰਸਕ੍ਰਿਤ ਨੂੰ ਵਧਾਵਾ ਮਿਲ ਰਿਹਾ ਤੇ ਇਹਦੇ ਨਾਲ ਸਾਡੀ ਭਾਸ਼ਾ ਲਈ ਕਹਿੰਦੇ ਖਤਰਾ ਖੜਾ, ਇਸ ਲਈ ਮੈਂ ਵਿਰੋਧ ਕਰਦਾ। ਸਟਾਲਿਨ ਨੇ ਬਕਾਇਦਾ, ਤਾਮਿਲਨਾਡੂ CM MK Stalin ਨੇ ਕੇਂਦਰ ਤੇ ਹਿੰਦੀ ਥੋਪਣ ਦਾ ਵਿਰੋਧ ਕਰਦਿਆਂ ਬਕਾਇਦਾ ਤੌਰ ਤੇ ਆਪਣੀ ਆਵਾਜ਼ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਸੂਬੇ 'ਚ ਹਿੰਦੀ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਮਿਲ ਤੇ ਉਹਦੀ ਸਥਾਨਕ ਭਾਸ਼ਾਵਾਂ ਲਈ ਖਤਰਾ ਖੜਾ ਹੋ ਗਿਆ, ਸਾਡੀ ਫਰਜ਼ ਬਣਦਾ ਉਹਦੀ ਰੱਖਿਆ ਕਰੀਏ। ਇਹੀ ਸਵਾਲ ਮੈਂ ਆਪਣੇ ਵਾਲੇ ਹਵਾਲੇ ਨਾਲ ਬਾਤ ਪਾ ਰਿਹਾ ਕਿ ਫਿਰ ਸਾਡੇ ਵਾਲੀ ਸਰਕਾਰਾਂ ਕਿੱਥੇ ਖੜੀਆਂ, ਸਾਡੇ ਵਾਲਾ ਸਿਸਟਮ ਕਿੱਥੇ ਖੜਾ?
ਅਸੀਂ ਵੀ ਤਾਂ ਦਮ ਭਰ ਕੇ ਆਏ ਸੀ ਜਨਾਬ ਕਿ ਪੰਜਾਬ ਦੇ ਕੰਮ ਸਾਰੇ ਪੰਜਾਬੀ 'ਚ ਹੋਣਗੇ, ਤਖਤੀਆਂ ਤੇ ਪੰਜਾਬੀ ਹੋਊ, ਬੋਰਡਾਂ ਤੇ ਪੰਜਾਬੀ ਹੋਊ, ਚਿੱਠੀ ਪੱਤਰਾਂ 'ਚ ਪੰਜਾਬੀ ਹੋਊ। ਜਨਾਬ ਹੋਇਆ ਨਹੀਂ, ਬੈਨਰ ਪੋਸਟਰਾਂ 'ਚ, ਇਸ਼ਤਿਹਾਰਾਂ 'ਚ ਹੋਇਆ, ਹਕੀਕਤ 'ਚ ਨਹੀਂ ਹੋਇਆ। ਅਜੇ ਵੀ ਚਿੱਠੀ ਪੱਤਰ ਅੰਗਰੇਜ਼ੀ 'ਚ ਹੁੰਦੀ ਹੈ, ਅਫਸਰਸ਼ਾਹੀ ਕੰਮ ਅੰਗਰੇਜ਼ੀ। ਅਸੀਂ ਅੰਗਰੇਜ਼ੀ ਦੇ ਖਿਲਾਫ ਨਹੀਂ, ਅਸੀਂ ਚਾਹੁੰਦੇ ਸਾਡੇ ਜਵਾਕ ਸਾਰੀਆਂ ਭਾਸ਼ਾਵਾਂ ਸਿੱਖਣ, ਪਰ ਪਹਿਲਾਂ ਤੁਸੀਂ ਸਾਡੀ ਭਾਸ਼ਾ ਨੂੰ ਬਣਦਾ ਉਹਦਾ ਸਥਾਨ ਤਾਂ ਦਵਾਓ। ਮਤਲਬ ਪੰਜਾਬੀ ਜਵਾਕ ਐਂ ਸਿੱਖ ਲੂਗਾ, ਬਾਕੀ ਭਾਸ਼ਾਵਾਂ ਤੇ ਜ਼ੋਰ ਦੇ ਦਿਓ, ਤੇ ਨਤੀਜਾ ਬੱਚਾ ਕਿਸੇ ਭਾਸ਼ਾ ਦਾ ਫਿਰ ਮਾਹਰ ਨਹੀਂ। ਸੋ ਇਸ ਲਈ ਸਟਾਲਿਨ ਨੇ ਫਿਰ ਆਪਣੀ ਚਿੱਠੀ 'ਚ ਦਾਅਵਾ ਕੀਤਾ। ਉਹ ਕਹਿੰਦੇ ਕਿ ਬਿਹਾਰ 'ਚ, ਯੂਪੀ 'ਚ, ਮੱਧ ਪ੍ਰਦੇਸ਼ 'ਚ ਬੋਲੀਆਂ ਜਾਣ ਵਾਲੀਆਂ ਬੋਲੀਆਂ ਨੂੰ ਜਿਵੇਂ ਖਾਧਾ ਜਾ ਰਿਹਾ, ਉਸੇ ਤਰ੍ਹਾਂ ਹੀ ਬਾਕੀ ਸੂਬਿਆਂ 'ਚ ਵੀ ਇਹ ਭਾਸ਼ਾਵਾਂ ਤੇ ਖਤਰਾ ਖੜ੍ਹਾ ਹੈ। ਇਸ ਲਈ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਪੰਜਾਬੀ ਨੂੰ ਕੋਈ ਖਤਰਾ ਨਹੀਂ, ਉਹਨਾਂ ਦੇ ਮੂਹਰੇ ਇਹ ਉਦਾਹਰਨ ਪਈ ਹੈ। ਕਿਸੇ ਸਮੇਂ ਬ੍ਰਿਜ ਭਾਸ਼ਾ ਕਿੰਨੀ ਪ੍ਰਚਲਿਤ ਸੀ, ਕਿਸੇ ਸਮੇਂ ਮੈਥਲੀ ਭਾਸ਼ਾ ਦਾ ਕਿੰਨਾ ਦਬਦਬਾ ਸੀ, ਕਿਸੇ ਸਮੇਂ ਮਤਲਬ ਕਿ ਅਵਧੀ ਹੈ ਨਾ, ਸੋ ਇਸੇ ਤਰ੍ਹਾਂ ਬੁੰਦੇਲਖੰਡੀ, ਕਿੰਨੀਆਂ ਹੀ ਭਾਸ਼ਾਵਾਂ। ਮਤਲਬ ਅੱਜ ਦੀ ਤਰੀਕ 'ਚ ਜੇ ਹਿਮਾਚਲ 'ਚ ਆਪਾਂ ਦੇਖੀਏ ਤਾਂ ਪੰਜਾਬੀ ਕਿੰਨੇ ਖਿੱਤਿਆਂ 'ਚ ਬੋਲੀ ਜਾਂਦੀ ਸੀ, ਉੱਥੋਂ ਬਾਹਰ ਕਰਤੀ ਤੁਸੀਂ। ਰਾਜਸਥਾਨ 'ਚ ਕਿੰਨੇ ਖਿੱਤਿਆਂ 'ਚ ਬੋਲੀ ਜਾਂਦੀ ਸੀ ਪੰਜਾਬੀ, ਉੱਥੋਂ ਬਾਹਰ ਕਰਤੀ। ਹਰਿਆਣਾ ਪੰਜਾਬ 'ਚੋਂ ਨਿਕਲਿਆ ਤੇ ਕਿੰਨੇ ਖਿੱਤਿਆਂ 'ਚ ਪੰਜਾਬੀ ਬੋਲੀ ਜਾਂਦੀ ਸੀ, ਬਾਹਰ ਕਰਤੀ। ਦਿੱਲੀ 'ਚੋਂ ਤੁਸੀਂ ਖਤਮ ਕਰ ਰਹੇ ਹੋ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚੋਂ ਭਾਸ਼ਾ ਨੂੰ ਖੋਰੂ ਕਰ ਰਹੇ ਹੋ। ਕੀ ਅਰਥ ਸਮਝੀਏ ਇਹਦੇ ਜਨਾਬ? ਤੇ ਜਿਨ੍ਹਾਂ ਸੂਬਿਆਂ ਕੋਲ, ਜਿਹੜੇ ਖਿੱਤੇ ਕੋਲ ਆਪਣੀ ਬੋਲੀ ਦੀ ਲਿਪੀ ਨਹੀਂ, ਤੁਸੀਂ ਉਹਨੂੰ ਮੁਕਾ ਦੋਗੇ? ਅੱਜ ਰਾਜਸਥਾਨ ਕੋਲ ਉਹਦੀ ਲਿਪੀ ਨਹੀਂ ਤਾਂ ਖਤਮ ਕਰ ਦੋਗੇ? ਅੱਜ ਪਹਾੜੀ ਕੋਲ ਆਪਣੀ ਲਿਪੀ ਨਹੀਂ ਤਾਂ ਖਤਮ ਕਰ ਦੋਗੇ, ਹੈ ਨਾ? ਅੱਜ ਮਤਲਬ ਕਿ ਹਰਿਆਣਵੀ ਕੋਲ ਆਪਣੀ ਲਿਪੀ ਨਹੀਂ ਤਾਂ ਤੁਸੀਂ ਉਹਨੂੰ ਹਿੰਦੀ ਦੇ ਕੋਟੇ 'ਚ ਪਾ ਦੋਗੇ? ਇਹ ਸਵਾਲ ਨੇ। ਸੋ ਇਸ ਲਈ ਸਭ ਧਿਰਾਂ ਦਾ, ਸਭ ਖਿੱਤਿਆਂ ਦਾ ਆਪੋ ਆਪਣੇ ਸੂਬੇ ਨੂੰ ਲੈ ਕੇ, ਆਪੋ ਆਪਣੇ ਖਿੱਤੇ ਨੂੰ ਲੈ ਕੇ, ਆਪੋ ਆਪਣੀ ਬੋਲੀ ਨੂੰ ਲੈ ਕੇ, ਆਪੋ ਆਪਣੇ ਸੱਭਿਆਚਾਰ ਨੂੰ ਲੈ ਕੇ, ਆਪੋ ਆਪਣੇ ਵਿਰਸੇ ਨੂੰ ਲੈ ਕੇ ਚੇਤਨ ਰਹਿਣ ਦੀ ਲੋੜ ਹੈ। ਸੋ ਆਪੋ ਆਪਣੇ ਧਰਮ 'ਚ ਪਰਪੱਕ ਰਹੋ, ਦੂਜੇ ਧਰਮਾਂ ਦਾ ਸਤਿਕਾਰ ਕਰੋ, ਜਿੰਨੀਆਂ ਭਾਸ਼ਾਵਾਂ ਸਿੱਖ ਸਕਦੇ ਹੋ ਸਿੱਖੋ, ਪਰ ਆਪਣੀ ਬੋਲੀ ਮਨਫੀ ਕਰਕੇ, ਆਪਣੀ ਭਾਸ਼ਾ ਨੂੰ ਦਰਕਨਾਰ ਕਰਕੇ ਕੁਛ ਮਨਜ਼ੂਰ ਨਹੀਂ ਜਨਾਬ। ਸੋ ਇਸ ਪਹਿਲੂ ਤੇ ਗੌਰ ਕਰਨ ਦੀ ਲੋੜ ਹੈ। ਚਲੋ ਜਾਂਦੇ ਜਾਂਦੇ ਗੌਰ ਕਰਨਾ ਤਾਂ ਇੱਕ ਹੋਰ ਪਹਿਲੂ ਵੀ ਹੈ। ਤੁਸੀਂ ਸੜਕ ਤੇ ਨਿਕਲਦੇ ਹੋ ਤੇ ਸੜਕ ਤੇ ਨਿਕਲਦੇ ਟੋਲ ਆਉਂਦਾ, ਤੁਸੀਂ ਟੋਲ ਕਟਾਉਂਦੇ ਹੋ। ਕਿਸ ਲਈ ਕਟਾਉਂਦੇ ਆਪਾਂ ਟੋਲ? ਕਿ ਸਾਨੂੰ ਜੀ ਸੜਕਾਂ ਬਹੁਤ ਵਧੀਆ ਮਿਲਦੀਆਂ। ਕਟੜਾ ਐਕਸਪ੍ਰੈਸ ਵੇ ਬਣ ਰਿਹਾ ਜੀ, ਖੂਬ ਚਰਚਾ 'ਚ ਹੈ, ਉਸ ਪ੍ਰੋਜੈਕਟ ਦੀ ਖੂਬ ਚਰਚਾ ਕਿ ਪਤਾ ਨਹੀਂ ਕੀ ਹੋ ਜਾਣਾ ਨਵਾਂ। ਉੱਥੇ ਟੋਲ ਵਸੂਲੀ ਹੋ ਰਹੀ ਹੈ, ਮੋਟੇ ਪੱਧਰ ਤੇ ਟੋਲ ਵਸੂਲੀ ਹੋ ਰਹੀ ਹੈ, ਪਰ ਸੜਕਾਂ ਦਾ ਕੰਮ ਅਜੇ ਨਿਬੜਿਆ ਨਹੀਂ। ਇਸ ਪਹਿਲੂ ਨੂੰ ਆਧਾਰ ਬਣਾ ਕੇ ਇੱਕ ਪਟੀਸ਼ਨ ਦਾਖਲ ਹੁੰਦੀ ਹੈ ਜੰਮੂ ਕਸ਼ਮੀਰ ਤੇ ਲਦਾਖ ਹਾਈ ਕੋਰਟ ਦੇ ਵਿੱਚ। ਜੰਮੂ ਕਸ਼ਮੀਰ ਲਦਾਖ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਕਿ ਖਰਾਬ ਸੜਕ ਤੇ ਟੋਲ ਵਸੂਲੀ ਕਿਉਂ, ਜਿਹੜੀ ਸੜਕ ਅਜੇ 70% ਤੱਕ ਬਣੀ ਹੀ ਨਹੀਂ, ਜਿਹਦੇ ਉੱਤੇ ਅਜੇ 60 ਤੋਂ 70% ਕੰਮ ਰਹਿੰਦਾ ਹੋਵੇ, 25-30% ਹੀ ਕੰਮ ਮੁਕੰਮਲ ਹੋਇਆ ਹੋਵੇ, ਉਹਦੇ ਤੇ ਟੋਲ ਵਸੂਲੀ ਕਿਉਂ, ਉਹ ਵੀ 100%? ਇਹ ਪਟੀਸ਼ਨ ਜਦੋਂ ਦਾਖਲ ਹੋਈ ਤਦ ਮਾਨਯੋਗ ਜੱਜ ਸਾਹਿਬਾਨ ਨੇ ਕਿਹਾ ਕਿ ਨਹੀਂ, ਇਹ ਗਲਤ ਹੈ।
ਪੰਜਾਬ ਤੋਂ ਜੰਮੂ ਰਾਸ਼ਟਰੀ ਰਾਜਮਾਰਗ ਜਿਹੜਾ 44 ਹੈ ਜਨਾਬ, ਉਹਦੇ ਉੱਤੇ ਪਠਾਨ ਉਦੈਪੁਰ ਹਿੱਸੇ ਨੂੰ ਲੈ ਕੇ ਇੱਕ ਪਟੀਸ਼ਨ ਦਾਖਲ ਹੋਈ ਹੈ ਤੇ ਪਟੀਸ਼ਨ ਦਾਖਲਕਰਤਾ ਨੇ ਕਿਹਾ ਕਿ ਜਿਹੜਾ ਕੇਂਦਰੀ ਸੜਕ ਪਰਿਵਹਨ ਮੰਤਰਾਲਾ ਹੈ, ਹੈ ਨਾ, ਉਹਦੇ ਧਿਆਨ ਹਿੱਤ ਇਹ ਮਾਮਲਾ ਆਉਣਾ ਚਾਹੀਦਾ ਕਿ ਵੀ ਇਹ ਟੋਲ ਵਸੂਲੀ ਕਿਵੇਂ ਹੋ ਰਹੀ ਹੈ। ਦੋ ਟੋਲ ਪਲਾਜ਼ੇ ਨੇ ਜਿਹੜੇ 100% ਟੋਲ ਵਸੂਲ ਰਹੇ ਨੇ ਤੇ ਜਦੋਂ ਕਿ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਹੁਣ ਉਹ ਇਸ ਹੁਕਮ ਦੇ ਵਿੱਚ ਜਿਹੜਾ ਹਾਈ ਕੋਰਟ ਨੇ ਜੰਮੂ ਕਸ਼ਮੀਰ ਤੇ ਲਦਾਖ ਹਾਈ ਕੋਰਟ ਨੇ ਹੁਕਮ ਜਾਰੀ ਕੀਤਾ ਕਿ 20% ਹੀ ਟੋਲ ਵਸੂਲ ਸਕਦੇ। ਉਹ ਕਹਿੰਦੇ ਵੀ ਜਿਹੜੀ ਸੜਕ ਅਜੇ ਅਧੂਰੀ ਹੈ, ਜਿਹੜੀ ਸੜਕ ਅਜੇ ਖਰਾਬ ਹੈ, ਉਹਨਾਂ ਨੇ ਬਕਾਇਦਾ ਮਾਨਯੋਗ ਜੱਜ ਸਾਹਿਬਾਨ ਨੇ, ਹਾਈ ਕੋਰਟ ਦੇ ਚੀਫ ਜਸਟਿਸ ਨੇ ਜੀ ਉੱਥੇ ਜਸਟਿਸ ਤਾਸ਼ੀ ਤੇ ਐਮ.ਏ. ਚੌਧਰੀ ਦੂਸਰੇ ਉਹਨਾਂ ਦੇ ਸਹਿਯੋਗੀ ਜੱਜ, ਦੋ ਜੱਜਾਂ ਦਾ ਬੈਂਚ ਸੀ ਜਿਨ੍ਹਾਂ ਨੇ ਸੁਣਵਾਈ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੀ ਸੜਕ ਅਜੇ ਨਿਰਮਾਣ ਅਧੀਨ ਹੈ, ਜਿਹੜੀ ਸੜਕ ਅਜੇ ਖਰਾਬ ਹੈ, ਜਿਹਦਾ ਅਜੇ ਰੱਖ ਰਖਾਅ ਪੂਰਾ ਨਹੀਂ ਹੋਇਆ, ਜਿਹੜੀ ਡਾਇਵਰਜਨ ਦੇ ਵਿੱਚ ਹੈ, ਉਸ ਨੂੰ ਕਨਵਰਟ ਕਰਨਾ ਪੈਂਦਾ ਲੋਕਾਂ ਨੂੰ ਜਾਣ ਦੇ ਲਈ, ਤੇ ਉਸ ਸਥਿਤੀ ਦੇ ਵਿੱਚ ਟੋਲ ਵਸੂਲੀ ਨਹੀਂ ਹੋ ਸਕਦੀ, 100% ਦਾ ਬਿਲਕੁਲ ਨਹੀਂ ਹੋ ਸਕਦੀ। ਠੀਕ ਹੈ, ਤੁਸੀਂ ਜੇ ਵਸੂਲਣਾ ਤਾਂ 20% ਤੋਂ ਵੱਧ ਨਹੀਂ ਵਸੂਲ ਸਕਦੇ। ਇਹਦੇ ਨਾਲ ਹੀ ਮਾਨਯੋਗ ਹਾਈ ਕੋਰਟ ਨੇ ਇਹ ਵੀ ਹਦਾਇਤ ਕੀਤੀ ਹੈ ਕਿ 40 ਤੋਂ 60 ਕਿਲੋਮੀਟਰ ਦੇ ਅੰਦਰ ਅੰਦਰ ਦੋ ਟੋਲ ਨਹੀਂ ਲੱਗ ਸਕਦੇ। ਇੱਕ ਟੋਲ ਤੁਹਾਨੂੰ 2 ਮਹੀਨਿਆਂ 'ਚ ਹੁਣ ਹਟਾਉਣਾ ਪਏਗਾ, 2 ਮਹੀਨੇ ਦਾ ਸਮਾਂ ਦਿੱਤਾ। ਸੋ ਇਹ ਹਦਾਇਤ, ਕਿਉਂਕਿ ਪਟੀਸ਼ਨਕਰਤਾ ਨੇ ਕਿਹਾ ਸੀ ਕਿ 60 ਤੋਂ 70% ਸੜਕ ਨਹੀਂ ਬਣੀ, ਤੇ ਜਿਹਦੇ ਜਵਾਬ ਵਿੱਚ ਮਾਨਯੋਗ ਅਦਾਲਤ ਨੇ ਕਿਹਾ ਕਿ ਟੋਲ ਦਾ ਮਤਲਬ ਹੈ ਸਹੀ ਰੱਖ ਰਖਾਅ ਵਾਲੀ ਸੜਕ ਮਿਲੇ, ਜਿਨ੍ਹਾਂ ਨੇ ਸੜਕ ਵਰਤਣੀ ਹੈ ਤਾਂ ਉਹ ਟੋਲ ਦੇਵੇ, ਤੇ ਜਦੋਂ ਸੜਕ ਹੀ ਸਹੀ ਨਹੀਂ ਫਿਰ ਟੋਲ ਕਾਹਦਾ ਜਨਾਬ? ਵੈਸੇ ਵੀ ਰੋਡ ਟੈਕਸ ਤੇ ਟੋਲ ਟੈਕਸ ਸਵਾਲ ਤਾਂ ਇਹ ਵੀ ਖੜਾ ਹੈ। ਚਲੋ ਇਸ ਪਹਿਲੂ ਤੇ ਗੌਰ ਕਰਦੇ ਹਾਂ, ਕਿੱਥੇ ਕਿੱਥੇ ਰਾਹਤ ਮਿਲੂਗੀ ਇਹ ਦੇਖਣ ਵਾਲੀ ਗੱਲ ਹੈ, ਪਰ ਰਾਹਤ ਭਰੀ ਖਬਰ ਸੀ ਇਸ ਲਈ ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ।